ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਵੀ, ਇੱਕ ਅੱਜ ਹੈਗੀ ਆ ਖੁਸ਼ਖਬਰੀ ਵਾਲੀ ਗੱਲ, ਕਿਸਾਨਾਂ ਵਾਸਤੇ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਤੇ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹਦੇ ਨਾਲ ਫਾਇਦਾ ਹੋਊਗਾ। ਤੇ ਇਹ ਖੁਸ਼ਖਬਰੀ ਕੀ ਹੈ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜੀ, ਖੁਸ਼ਖਬਰੀ ਵਾਲੀ ਗੱਲ ਅੱਗੇ ਇਹ ਹੈ ਵੀ ਜਿਹੜੇ ਭਰਾਵਾਂ ਨੇ hybrid ਝੋਨੇ ਲਾਏ ਸੀ, ਉਹਨਾਂ ਦੇ ਮਨ ਵਿੱਚ ਇਹ ਸੀ ਵੀ ਪਤਾ ਨਹੀਂ ਗੌਰਮੈਂਟ ਖਰੀਦੂ ਜਾਂ ਨਾ ਖਰੀਦੂ। ਬਾਈ ਜੀ, ਉਹਦੇ ਉੱਤੋਂ ਹਰਿਆਣਾ ਤੇ ਪੰਜਾਬ ਹਾਈ ਕੋਰਟ ਨੇ ਜਿਹੜੀ ਰੋਕ ਲੱਗੀ ਸੀ, ਉਹ ਹਟਾਤੀ ਹੈ। ਇੱਕ ਵਾਰੀ ਉਹ ਹਟ ਗਈ ਹੈ। ਹੁਣ ਕੇਰਾਂ ਰਾਹ ਖੁੱਲ੍ਹਾ ਹੋ ਗਿਆ ਵੀ ਝੋਨੇ ਉਹ ਜਿਹੜੇ hybrid ਹੈਗੇ ਆ, ਉਹ ਵਿਕਣਗੇ। ਜਿਹੜੇ ਭਰਾਵਾਂ ਨੇ ਲਾਏ ਆ ਬਈ, ਉਹਨਾਂ ਵਾਸਤੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਹੈ ਨਾ? ਤੇ ਜਿਹੜੇ ਭਰਾਵਾਂ ਨੇ ਨਹੀਂ ਲਾਏ ਡਰਦਿਆਂ ਨੇ ਤੇ ਵਾਹਣ ਮਾੜੇ ਸੀ, ਪਾਣੀ ਮਾੜੇ ਸੀ, ਉਹਨਾਂ ਵਾਸਤੇ ਜ਼ਰੂਰ ਥੋੜ੍ਹਾ ਜਿਹਾ ਹੈਗਾ। ਤੇ ਪਰ ਮੈਨੂੰ ਉਮੀਦ ਆ ਵੀ ਜਿੱਥੇ ਥੋੜ੍ਹੇ ਜਿਹੇ ਵਾਹਣ ਨਰਮ ਸੀ ਤੇ ਪਾਣੀ ਨਰਮ ਸੀ, ਉੱਥੇ ਕਿਸਾਨ ਭਰਾਵਾਂ ਨੇ hybrid ਹੀ ਲਾਏ ਆ ਝੋਨੇ, ਕਿਉਂਕਿ ਉੱਥੇ ਕੋਈ ਹੋਰ ਝੋਨਾ ਹੁੰਦਾ ਨਹੀਂ ਗਾ ਸਹੀ। ਜੇ ਆਪਾਂ ਗੱਲ ਕਰੀਏ ਝਾੜ ਦੀ, ਤਾਂ ਉੱਥੇ ਹੁਣ PR ਵਰਾਇਟੀਆਂ ਝਾੜ ਨਹੀਂ ਦਿੰਦੀਆਂ, ਜਿੱਥੇ ਪਾਣੀ ਵੀ ਨਰਮ ਹੈ ਤੇ ਜਿੱਥੇ ਵਾਹਣ ਵੀ ਨਰਮ ਹੈ, ਉੱਥੇ ਫਿਰ hybrid ਤੋਂ ਬਿਨਾਂ ਕੋਈ ਆਪਸ਼ਨ ਨਹੀਂ ਹੁੰਦੀ। ਇਸੇ ਕਰਕੇ ਕਿਸਾਨ ਭਰਾ hybrid ਲਾਉਂਦੇ ਸੀ। ਤੇ ਜੇ ਕਿਤੇ ਇਹ ਰੋਕ ਪਹਿਲਾਂ ਹਟੀ ਹੁੰਦੀ ਝੋਨਾ ਲੱਗਣ ਤੋਂ, ਤੇ ਗੱਲ ਕੁਛ ਹੋਰ ਹੋਣੀ ਸੀ। ਹੁਣ ਚਲੋ, ਦੇਰ ਆਏ ਦਰੁਸਤ ਆਏ, ਤੇ ਜਿਹੜੇ ਭਰਾਵਾਂ ਦੇ hybrid ਲੱਗਿਆ, ਉਹਨਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਬਾਕੀ ਇਹ ਜਿਹੜੀ ਵਰਾਇਟੀ ਹੈਗੀ ਹੈ, ਇਹਦਾ ਝਾੜ ਵੀ ਬਹੁਤ ਆ। ਕਿਸਾਨ ਇਹਨੂੰ ਕੋਈ ਐਵੇਂ ਨਹੀਂ ਲਾਉਂਦੇ ਸੀ ਵੀ ਕੋਈ ਚਾਅ ਸੀ ਕਿਸਾਨਾਂ ਨੂੰ ਇੰਨਾ ਮਹਿੰਗਾ ਬੀਜ ਲੈ ਕੇ, 1000-1200 ਦੀ ਥੈਲੀ ਲੈ ਕੇ ਤੇ ਫਿਰ ਉਹ ਝੋਨਾ ਲਾਉਣਾ। ਇਹਨਾਂ ਨੂੰ ਕੋਈ ਚਾਅ ਨਹੀਂ ਸੀਗਾ, ਇਹ ਮਜਬੂਰੀ ਸੀ, ਮਜਬੂਰੀ 'ਚ ਲਾਉਣਾ ਪੈਂਦਾ ਇਹ ਝੋਨਾ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਇਹ ਜਿਹੜੇ ਕਿਸਾਨ ਭਰਾਵਾਂ ਨੇ hybrid ਝੋਨੇ ਲਾਏ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਨਾ ਰਵੇ ਵੀ ਆਪਾਂ hybrid ਝੋਨਾ ਲਾਇਆ ਸੀ ਤੇ ਯਾਰ ਪਤਾ ਨਹੀਂ ਕੀ ਬਣੂਗਾ। Hybrid ਝੋਨੇ ਦੀ ਬਾਈ ਜੀ ਜਿਹੜੀ ਹੈਗੀ ਹੈ ਰੋਕ ਹਾਈ ਕੋਰਟ ਨੇ ਹਟਾਤੀ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ। ਤੇ ਹੁਣ ਇੱਕ ਵਾਰੀ ਕੇਰਾਂ ਰਾਹ ਪੱਧਰਾ ਹੋ ਗਿਆ ਤੇ ਬਾਕੀ ਜਦੋਂ ਹਾਈ ਕੋਰਟ ਨੇ ਇਹ ਰੋਕ ਹਟਾਤੀ, ਫਿਰ ਤਾਂ ਕੋਈ ਇਹਦੇ 'ਚ ਮਸਲਾ ਰਹਿ ਹੀ ਨਹੀਂ ਗਿਆ। ਬਾਕੀ ਹਜੇ ਤੱਕ 44 ਝੋਨੇ ਦਾ ਕੋਈ ਹਜੇ ਤੱਕ ਆਇਆ ਨਹੀਂ ਗਾ ਇਹ ਵੀ 44 ਝੋਨੇ ਤੋਂ ਰੋਕ ਹਟੀ ਹੈ ਜਾਂ ਨਹੀਂ ਹਟੀ। ਤੇ ਚਲੋ ਲੱਗ ਜੂਗਾ ਪਤਾ ਇੱਕ ਦੋ ਦਿਨਾਂ 'ਚ, ਉਹਦਾ ਵੀ ਪਤਾ ਲੱਗ ਜੂਗਾ ਵੀ ਕੀ ਬਣਿਆ। ਸਹੀ ਮਾਇਨੇ ਤਾਂ ਜ਼ਿਆਦਾ ਏਰੀਆ ਤਾਂ hybrid ਹੀ ਲੱਗਦਾ, ਕਿਉਂਕਿ ਜਿਹੜੇ ਨਰਮ ਵਾਹਣ ਹੈ ਜਾਂ ਨਵੇਂ ਵਾਹਣ ਹੈ, ਜਿੱਥੇ ਨਰਮੇ ਹੁੰਦੇ ਸੀ, ਨਰਮੇ ਵੀ ਉੱਥੇ ਹੁੰਦੇ ਸੀ ਜਿੱਥੇ ਥੋੜ੍ਹੇ ਨਰਮ ਪਾਣੀ ਸੀ ਅਤੇ ਕੱਸੀ ਦੇ ਪਾਣੀ ਸੀਗੇ, ਅਤੇ ਕੱਸੀ ਦਾ ਪਾਣੀ ਲੱਗ ਜਾਂਦਾ, ਚਲੋ ਚੱਲੀ ਜਾਂਦਾ ਢਾਂਚਾ, ਅਤੇ ਉੱਥੇ hybrid ਹੀ ਲੱਗਦੇ ਆ। ਅਤੇ ਕਿਉਂਕਿ ਚੰਗੇ ਪਾਣੀ ਹੈ ਜਿੱਥੇ, ਉੱਥੇ ਬਈ ਕੌਣ ਨਰਮਾ ਬੀਜਦਾ ਹੈ, ਕੌਣ ਰਿਸਕ ਲੈਂਦਾ ਇਹੋ ਜਿਹੀ ਫਸਲ ਦਾ, ਹੈ ਨਾ? ਆਪਾਂ ਨੂੰ ਵੀ ਪਤਾ ਵੀ ਇੱਕ ਵਾਰੀ ਫਸਲ ਮਾਰੀ ਜਾਏ ਤਾਂ ਫਿਰ ਕਿੰਨਾ ਟਾਈਮ ਬੰਦਾ ਪਿੱਛੇ ਜਾ ਵੜਦਾ। ਅਤੇ hybrid ਤਾਂ ਉੱਥੇ ਲਾਉਂਦੇ ਆ ਬਈ ਜਿੱਥੇ ਪਾਣੀ ਨਰਮ ਹੈ ਅਤੇ ਜ਼ਮੀਨਾਂ ਨਰਮ ਹੈ। ਇਹ ਬਣੇ ਪਾਣੀ ਅਤੇ ਜ਼ਮੀਨ ਨਰਮ ਹੈ, ਉਹਦੇ ਵਾਸਤੇ hybrid. ਜੇ ਆਪਾਂ ਚੰਗੇ ਵਾਹਣਾਂ, ਚੰਗੇ ਪਾਣੀਆਂ 'ਚ ਲਾਉਂਦੇ ਆ ਬਈ, ਉੱਥੇ ਇਹ ਡਿੱਗ ਪੈਂਦੇ ਆ, ਬਾਹਲੇ ਭਾਰੇ ਹੋ ਜਾਂਦੇ ਆ। ਅਤੇ ਇਸੇ ਕਰਕੇ ਇਹਨਾਂ ਨੂੰ ਨਰਮ ਪਾਣੀਆਂ 'ਚ ਅਤੇ ਨਰਮ ਜ਼ਮੀਨਾਂ 'ਚ ਲਾਉਂਦੇ ਆ। ਜਿਹੜਾ ਹੈਗਾ ਪੂਸਾ 44 ਬਈ, ਉਹ ਤਾਂ ਫਿਰ ਚੰਗੇ ਪਾਣੀਆਂ 'ਚ ਲੱਗਦਾ ਹੈ ਨਾ, ਅਤੇ ਉਹਦੇ ਬਾਰੇ ਵੀ ਕੋਈ ਨਹੀਂ, ਲੱਗ ਜੂਗਾ ਪਤਾ ਕੋਈ ਇੱਕ ਅੱਧੇ ਦਿਨ 'ਚ। ਜੇ ਪਤਾ ਲੱਗ ਗਿਆ ਜਦੋਂ, ਆਪਾਂ ਉਹਦੀ ਵੀਡੀਓ ਪਾ ਦਿਆਂਗੇ। ਅਤੇ ਇਹ hybrid ਵਾਲੇ ਭਰਾਵਾਂ ਵਾਸਤੇ ਆ, ਖੁਸ਼ੀ ਦੀ ਗੱਲ ਹੈ, ਅਤੇ ਝਾੜ ਵੀ ਵਧੀਆ। ਮਜਬੂਰੀ ਕਰਕੇ ਲਾਉਣਾ ਪੈਂਦਾ, ਕੋਈ ਸ਼ੌਂਕ ਨਹੀਂ। ਜੇ ਦੂਜੇ ਝੋਨੇ ਵਧੀਆ ਹੁੰਦੇ ਹੋਣ ਤਾਂ ਕੀ ਲੋੜ ਹੈ। ਇਹ ਸੀ ਬਈ ਅੱਜ ਦੀ ਆਪਣੀ ਵੀਡੀਓ, ਤੇ ਆਪਾਂ ਇਹੀ ਖੁਸ਼ਖਬਰੀ ਦੇਣੀ ਸੀ ਵੀ ਜਿਹੜੇ ਭਰਾਵਾਂ ਨੇ hybrid ਝੋਨਾ ਲਾਇਆ, ਉਹਨਾਂ ਦੀ ਜਿਹੜੀ ਹੈਗੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜੀ ਰੋਕ ਹਟਾਤੀ। ਤੇ ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।